ਨਾਭਾ ਦੀ ਸਿਨੇਮਾ ਰੋਡ ਸੜਕ ਦਾ ਵਿਵਾਦ ਭਖਿਆ ਹੋਇਆ ਦਿਖਾਈ ਦੇ ਰਿਹਾ ਹੈ। ਸੜਕ ਨਾ ਬਣਨ ਦੀ ਸੂਰਤ ਦੇ ਵਿੱਚ ਦੁਕਾਨਦਾਰਾਂ ਨੇ ਆਪਣੀ ਦੁਕਾਨਾਂ ਬੰਦ ਕਰਕੇ ਇਕੱਠੇ ਹੋ ਕੇ ਨਾਭਾ ਦੇ ਮੁੱਖ ਚੌਂਕ ਬੋੜਾ ਗੇਟ ਵਿਖੇ ਧਰਨਾ ਲਗਾਇਆ ਅਤੇ ਚੱਕਾ ਜਾਮ ਕਰ ਦਿੱਤਾ। ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਮੌਕੇ ਤੇ ਪਹੁੰਚੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਕਿਹਾ ਕਿ ਜੇਕਰ ਸੜਕ ਇਹ ਕਾਨੂੰਨ ਦੇ ਮੁਤਾਬਕ ਬਣ ਰਹੀ ਹੈ ਤਾਂ ਜ਼ਰੂਰ ਬਣਨੀ ਚਾਹੀਦੀ ਹੈ। ਜੇਕਰ ਕਾਂਗਰਸ ਸਰਕਾਰ ਵੇਲੇ ਇਸ ਸੜਕ ਨੂੰ ਲੈ ਕੇ ਘਪਲਾ ਕੀਤਾ ਗਿਆ ਤਾਂ ਉਹਨਾਂ ਅਧਿਕਾਰੀਆਂ ਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਸ ਮੌਕੇ ਤੇ ਕਾਰਜ ਸਾਧਕ ਅਫਸਰ ਨੇ ਦੱਸਿਆ ਕਿ ਡੀਸੀ ਪਟਿਆਲਾ ਦੇ ਵੱਲੋਂ ਇਸ ਸੜਕ ਦੇ ਖਿਲਾਫ ਸਟੇ ਲਗਾਈ ਹੋਈ ਹੈ ਅਤੇ ਕੰਮਕਾਜ ਬੰਦ ਕਰਵਾਇਆ ਗਿਆ। ਠੇਕੇਦਾਰਾਂ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ। ਕਾਰਜ ਸਾਧਕ ਅਫਸਰ ਦੇ ਵੱਲੋਂ 2 ਦਿਨਾਂ ਦੇ ਅੰਦਰ ਅੰਦਰ ਇਸ ਮਾਮਲੇ ਨੂੰ ਸੁਲਝਾਉਣ ਦਾ ਭਰੋਸਾ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਧਰਨਾ ਚੁੱਕਿਆ ਗਿਆ।
ਦੇਖੋ, ਤਿਉਹਾਰਾਂ ਦੇ ਦਿਨ ਨੇ, ਬਹੁਤ ਗਰੀਬ ਬੰਦੇ ਨੇ ਜਿਹੜੇ ਉਹ ਇਹੀ 4 ਦਿਨਾਂ ਤੇ ਸਾਰਾ ਉਹਨਾਂ ਦਾ ਸਾਰੇ ਸਾਲ ਦਾ ਕਾਰੋਬਾਰ, ਟੱਬਰਾਂ ਦੀ ਰੋਟੀ ਬਣਦੀ ਹੈ। ਇਹ ਇੰਨੀ ਅਣਗਹਿਲੀ ਕਰਦੇ ਨੇ ਸਰਕਾਰ ਜਿਹੜੀ ਹੈ ਲੋਕਾਂ ਨਾਲ, ਜੋ ਲੋਕਲ ਵਪਾਰੀ ਨੇ, ਕੀ ਕਸੂਰ ਹੈ ਉਹਨਾਂ ਦਾ? ਟੈਕਸ ਕਲੈਕਟਰ ਫ੍ਰੀ ਦੇ ਨੇ ਸਰਕਾਰ ਦੇ ਰੱਖੇ ਹੋਏ, ਇਹ ਸਾਡੇ ਨਾਲੇ ਖੇਡਾਂ ਖੇਡੀ ਜਾਂਦੇ ਨੇ। ਕੋਈ ਕਹਿੰਦਾ ਉਹਦੇ ਨਾਲ ਗੱਲ ਕਰੋ, ਉਹ ਕਹਿੰਦਾ ਉੱਪਰ ਕਹਦੀ, ਉੱਪਰੋਂ ਕਹਿੰਦੇ ਥੱਲੇ ਕਹਤੀ। ਸਾਨੂੰ ਕੀ ਹੈ ਜੀ ਕਿ ਸੜਕ ਕਿਹਨੇ ਪਾਸ ਕੀਤੀ ਕਿਹਨੇ ਨਹੀਂ, ਅਸੀਂ ਤਾਂ ਪੱਟਣ ਨੂੰ ਨਹੀਂ ਕਿਹਾ, ਅਸੀਂ ਕਿਸੇ ਨੂੰ ਵੀ ਸੜਕ ਪੱਟਣ ਨੂੰ ਨਹੀਂ ਕਿਹਾ, ਕਿਸ ਵਾਸਤੇ ਰੋਕੀ ਗਈ ਹੈ ਸਾਨੂੰ ਸਮਝ ਨਹੀਂ। ਆਪੇ ਐਸਡੀਐਮ ਸਾਹਿਬ ਨੇ ਚਾਲੂ ਕਰਾਈ ਹੈ, ਫਿਰ ਆਪੇ ਸ਼ਾਮ ਨੂੰ ਆ ਕੇ ਚਾਬੀਆਂ ਫੜਦੀਆਂ, ਸਾਨੂੰ ਇਹ ਨਹੀਂ ਪਤਾ ਵੀ ਕਿਸ ਵਾਸਤੇ, ਵੀ ਕੀ ਗੇਮ ਹੈ ਇਹਦੇ ਵਿੱਚ।
ਇਹ ਸੜਕ ਜਾਣੀ ਬਣਨ ਵਾਲੀ ਸੀ ਜਾਂ ਨਹੀਂ ਸੀਗੀ?
ਕਾਰਨ ਹੈ ਸੜਕ ਦੇ ਹਾਲਾਤ ਤਾਂ ਖਰਾਬ ਸੀਗੇ, ਪਾਣੀ ਖੜਦਾ ਸੀ। ਹੁਣ ਪ੍ਰੋਪਰ ਜਿਹੜੀ ਇਹ ਕਹਿੰਦੇ PWD ਦੇ ਅਧਿਕਾਰੀ ਸਪੈਸ਼ਲ ਆ ਕੇ ਇਨਕੁਆਇਰੀ ਕਰਕੇ ਗਏ ਨੇ, ਉਸ ਤੋਂ ਬਾਅਦ ਇਹ ਸੜਕ ਪਾਸ ਆਈ ਹੈ। ਸਾਡਾ ਤਾਂ ਕੋਈ ਰੋਲ ਹੀ ਨਹੀਂ ਉਸ 'ਚ ਮੰਗਣ ਦੇ।
ਨਾਲੇ ਕਹਿੰਦੇ 2021 ਚ ਵੀ ਬਣੀ ਤੇ 2022 ਚ ਫੇਰ ਟੈਂਡਰ ਲੱਗ ਗਿਆ।
ਸਾਨੂੰ ਤਾਂ ਉਸ ਚੀਜ਼ ਦਾ ਤਾਂ ਮਤਲਬ ਨਹੀਂ, ਉਹ ਸਰਕਾਰ ਨੇ ਲਾਇਆ, ਜਿਨ੍ਹਾਂ ਨੇ ਲਾਇਆ ਉਹਨਾਂ ਦੇ ਖਿਲਾਫ ਕਾਰਵਾਈ ਕਰੇ। ਇਹ 'ਚ ਵਪਾਰੀ ਵਰਗ ਦਾ ਕੋਈ ਕਸੂਰ ਨਹੀਂ, ਜਦੋਂ ਵਪਾਰੀ ਵਰਗ ਨੇ ਆਪ ਕੁਝ ਕਿਹਾ ਹੋਵੇ ਜਾਂ ਇਹ ਕਹੋ ਵੀ ਟੈਂਡਰ ਨੇ ਆਪੇ ਪਾ ਕੇ ਆਪਣਾ ਕੱਢ ਲਿਆ, ਫੇਰ ਇਹਦੇ ਕਸੂਰ ਹੈ। ਇਹ ਤਾਂ ਜਿਨ੍ਹਾਂ ਨੇ ਜੇ ਕੋਈ ਨਹੀਂ ਸੜਕ ਬਣਨ ਵਾਲੀ ਸੀ, ਜੇ ਉਹਨਾਂ ਨੇ ਉਹ ਸੜਕ ਬਣਾਈ ਹੈ, ਉਹਨਾਂ ਤੇ ਢੁਕਵੀਂ ਕਾਰਵਾਈ ਹੋਵੇ। ਇਹ 'ਚ ਵਪਾਰੀਆਂ ਦਾ ਤਾਂ ਕੋਈ ਕਸੂਰ ਨਹੀਂ ਹੈ।
ਅੱਗੇ ਤਾਂ ਵੈਸੇ ਲੋਕਾਂ ਨੂੰ ਸ਼ਿਕਾਇਤ ਹੁੰਦੀ ਹੈ, ਜਿਹੜੇ ਲੋਕ ਇਕੱਠੇ ਹੁੰਦੇ ਨੇ ਵੀ ਠੇਕੇਦਾਰ ਵਧੀਆ ਕੰਮ ਨਹੀਂ ਕਰਦਾ, ਇਸ ਕਰਕੇ ਇਕੱਠੇ ਹੋ ਰਹੇ ਨੇ। ਹੁਣ ਠੇਕੇਦਾਰ ਬਹੁਤ ਵਧੀਆ ਕੰਮ ਕਰ ਰਿਹਾ, ਪਰ ਹੁਣ ਪ੍ਰੋਬਲਮ ਇਹ ਹੈ ਵੀ ਜਿਹੜਾ ਪ੍ਰਸ਼ਾਸਨ ਹੈ, ਉਹ ਚਾਹੇ ਉਹ ਡੀਸੀ ਹੈ, ਏਡੀਸੀ ਹੈ ਜਾਂ ਕੋਈ ਵੀ ਹੋਰ ਛੋਟੇ ਵੱਡੇ ਜਿੰਨੇ ਅਫਸਰ ਨੇ, ਉਹ ਕੰਮ ਨਹੀਂ ਹੋਣ ਦੇਣਾ ਚਾਹੁੰਦੇ। ਇੱਥੇ ਜਿੰਨੀ ਵੀ ਪੁਰਾਣੀ ਕੰਸਟਰਕਸ਼ਨ ਹੈ, ਉਹ ਤਾਂ ਸਾਰੇ ਨਾਭੇ ਦੀ ਨੀਵੀਂ ਹੋਈ ਹੈ ਨਾ।
ਲੈਵਲ ਤਾਂ ਕਰਨਾ ਹੀ ਪਊ।
ਜੇ ਆਪਣੇ 1960 ਦੇ ਬਣੇ ਹੋਏ ਨੇ, ਹੁਣ ਉਹਦਾ ਹੁਣ ਕੀ ਕਰ ਸਕਦੇ ਆਪਾਂ? ਠੀਕ ਹੈ ਨਹੀਂ? ਇਹ ਤਾਂ ਕਿਤੇ ਨਾ ਕਿਤੇ ਜਦੋਂ ਵੀ ਕੋਈ ਨਵੀਂ ਕੰਸਟਰਕਸ਼ਨ ਹੁੰਦੀ ਹੈ, ਕਿਤੇ ਉੱਚਾ ਵੀ ਹੁੰਦਾ, ਕਿਤੇ ਨੀਵਾਂ ਵੀ ਹੁੰਦਾ। ਜੇ ਆਪਾਂ ਇੱਕ ਜਾਣੇ ਪਿੱਛੇ ਪੂਰੇ 500 ਬੰਦਿਆਂ ਨੂੰ ਖਰਾਬ ਕਰੀਏ, ਮੇਰਾ ਖਿਆਲ ਉਹ ਵੀ ਕੋਈ ਵਧੀਆ ਗੱਲ ਨਹੀਂ ਹੈਗੀ।
ਤੁਸੀਂ ਤਾਂ ਕਹਿਣਾ ਚਾਹੁੰਦੇ ਵੀ ਸੜਕ ਬਣਨੀ ਚਾਹੀਦੀ ਹੈ।
ਬਿਲਕੁਲ 100% ਬਣਨੀ ਚਾਹੀਦੀ ਹੈ ਜੀ। ਦੇਖੋ, ਤੇ ਪਾਣੀ ਖੜਦਾ ਸੀਗਾ, ਜਿਹੜਾ ਠੇਕੇਦਾਰ ਨੇ ਪਾਈਪਾਂ ਪਾ ਕੇ ਉਹ ਪਾਣੀ ਵੀ ਕੱਢਤਾ। ਮਤਲਬ ਕਿ ਇੱਥੇ ਕੱਲ ਪਤਾ ਲੱਗਿਆ ਵੀ ਉਹਨੇ ਜਦੋਂ ਦੁਬਾਰਾ ਲੋਕਾਂ ਨੇ ਠੇਕੇਦਾਰ ਤੇ ਪ੍ਰੈਸ਼ਰ ਪਾਇਆ, ਉਹਨੇ ਕੰਮ ਸ਼ੁਰੂ ਕੀਤਾ। ਈਓ ਨੇ ਵੀ ਵਰਬਲੀ ਉਹਨੂੰ ਕਿਹਾ ਵੀ ਕੰਮ ਸ਼ੁਰੂ ਕਰੋ। ਜਦੋਂ ਉਹ ਤੋਂ ਕੰਮ ਸ਼ੁਰੂ ਕਰਵਾ ਲਿਆ, ਹੁਣ ਉਹ ਅੱਗੇ ਉਹ ਤੇ ਸ਼ਾਇਦ ਪਰਚਾ ਵੀ ਕਰ ਰਹੇ ਨੇ। ਬੜੀ ਮਾੜੀ ਗੱਲ ਹੈ। ਨਾਲੇ ਉਹਦੇ ਵਾਲੀ ਪਰਚੇ ਵਾਲੀ ਤਾਂ ਕੋਈ ਗੱਲ ਨਹੀਂ, ਅਸਲੀ ਗੱਲ ਤਾਂ ਇਹ ਹੈ ਵੀ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ, ਉਹ ਗੱਲ ਹੈ ਜੀ।
ਅੱਜ ਹੀ ਮੇਰੀ ਨੌਲੇਜ ਦੇ ਵਿੱਚ ਆਇਆ ਜੀ, ਇਹ ਨਾਭਾ ਸ਼ਹਿਰ ਦਾ ਇਹ ਮਸਲਾ, ਮੈਸ ਗੇਟ ਜਿਹੜੀ ਸੜਕ ਬਣ ਰਹੀ ਆ ਤੇ ਬੋੜਾਂ ਗੇਟ ਧਰਨਾ ਲਾਇਆ। ਮੈਂ ਖੁਦ ਚੱਲ ਕੇ ਆਇਆ ਕਿਉਂਕਿ ਅਸੀਂ ਤਾਂ ਖੁਦ ਪਹਿਲਾਂ ਪ੍ਰੋਟੈਸਟ ਕਰਦੇ ਰਹੇ ਹਾਂ ਸਰਕਾਰਾਂ ਦੇ ਖਿਲਾਫ। ਹੁਣ ਜੇ ਆਪ ਸਰਕਾਰ ਜਾਂ ਜਿਨ੍ਹਾਂ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਚੁਣਿਆ, ਮੇਰਾ ਫਰਜ਼ ਬਣਦਾ ਮੈਂ ਆ ਕੇ ਉਹਨਾਂ ਦੀ ਗੱਲ ਸੁਣਾਂ। ਮੈਂ ਬਤੌਰ ਐਮਐਲਏ ਆਇਆ, ਮੈਂ ਪੁੱਛਿਆ ਵੀ ਗੱਲ ਕੀ ਹੈ। ਇਹ ਇਸ਼ੂ ਇਹ ਹੈ ਜੀ ਕਿ 2020 ਦੇ ਵਿੱਚ ਜਦੋਂ ਕਾਂਗਰਸ ਸਰਕਾਰ ਸੀਗੀ, ਇਹ ਸੜਕ ਜਿਹੜੀ ਹੈ ਜੀ ਉਦੋਂ ਬਣੀ ਹੈ ਜੀ, ਠੀਕ ਹੈ ਜੀ। ਔਰ ਉਸ ਤੋਂ ਸਾਲ ਬਾਅਦ ਹੀ ਇੱਥੇ ਇਸੇ ਸੜਕ ਦੇ ਉੱਪਰ ਲੋਕ ਟਾਇਲ ਦਾ ਵੀ ਟੈਂਡਰ ਪਾਸ ਹੋਇਆ, ਜਿਹੜਾ ਕਿ ਪ੍ਰੋਪਰ ਡੀਸੀ ਪਟਿਆਲਾ ਵੱਲੋਂ ਔਰ ਪ੍ਰੋਪਰ ਇੱਥੇ ਟੀਮ ਆਉਂਦੀ ਹੈ, ਉਹਨੇ ਸਰਵੇ ਕਰਕੇ ਪ੍ਰੋਪਰ ਉਹਦੀ ਮਨਜ਼ੂਰੀ ਦਿੱਤੀ ਹੈ। ਔਰ ਇਹ ਫੰਡ ਜਿਹੜਾ ਜੀ ਮੁੱਖ ਮੰਤਰੀ ਦੇ ਜਿਹੜਾ ਫੰਡ ਹੁੰਦਾ ਜੀ ਉਹਦੇ ਵਿੱਚੋਂ ਜਾਰੀ ਹੁੰਦਾ। ਹੁਣ ਜਿਹੜਾ ਜੀ ਇੱਥੇ ਕੋਈ ਅਮਨ ਗੁਪਤਾ ਨੇ ਜੀ ਕੋਈ ਉਹਨਾਂ ਤੇ ਕਹਿੰਦੇ ਜੀ ਪਰਚਾ ਕੀਤਾ ਵੀ ਤੁਸੀਂ ਇਹ ਗਲਤ ਕਰ ਰਹੇ ਹੋ। ਦੇਖੋ ਮੈਂ ਗਲਤ ਕੀ ਆ ਸਹੀ ਕੀ ਆ, ਠੀਕ ਹੈ, ਇਹ ਤਾਂ ਕਾਨੂੰਨ ਦੱਸੇਗਾ ਜੀ। ਜੇ ਸਹੀ ਆ ਤਾਂ ਮੈਂ ਸਹੀ ਨਾਲ ਖੜਾਂ, ਜੇ ਗਲਤ ਆ ਤਾਂ ਮੈਂ ਕਦੇ ਵੀ ਨਹੀਂ ਖੜੂੰਗਾ। ਪਹਿਲੀ ਗੱਲ ਤਾਂ ਇਹ ਕਿ ਜੇ 2020 ਦੇ ਵਿੱਚ ਜਦੋਂ ਇਹ ਟੈਂਡਰ ਲੱਗਿਆ, ਜਦੋਂ ਇਹ ਮਨਜ਼ੂਰੀ ਦਿੱਤੀ ਆ, ਕਾਂਗਰਸ ਦੀ ਸਰਕਾਰ ਸੀ, ਜੇ ਸਹੀ ਆ ਤਾਂ ਫਿਰ ਇਹ ਕੰਮ ਹੋਣਾ ਚਾਹੀਦਾ ਜੀ। ਜੇ ਗਲਤ ਆ ਤਾਂ ਜਿਨ੍ਹਾਂ ਲੋਕਾਂ ਨੇ, ਜਿਹੜੇ ਅਫਸਰਾਂ ਨੇ ਇਹ ਟੈਂਡਰ ਪਾਸ ਕੀਤਾ, ਇਹ ਪਾਸ ਕਿਉਂ ਕੀਤਾ ਜੀ, ਉਹਨਾਂ ਨੂੰ ਸੋਚਣਾ ਚਾਹੀਦਾ ਸੀ, ਫਿਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤਿਉਹਾਰਾਂ ਦੇ ਦਿਨ ਨੇ ਜੀ, ਤਿਉਹਾਰ ਸਿਰ ਤੇ ਨੇ ਜੀ, ਦੁਕਾਨਦਾਰ ਪਰੇਸ਼ਾਨ ਨੇ ਜੀ, ਪੱਟ ਪਟਾਈਆ ਹੋਇਆ ਪਿਆ, ਉੱਥੇ ਇੱਕ ਗਾਹਕ ਨਹੀਂ ਕੋਈ ਆਉਂਦਾ। ਇਸ ਕਰਕੇ ਦੁਕਾਨਦਾਰਾਂ ਦੀ ਗੱਲ ਬਿਲਕੁਲ ਜਾਇਜ਼ ਆ ਤੇ ਮੈਂ ਇਹਨਾਂ ਦੀ ਗੱਲ ਸੁਣਨ ਵਾਸਤੇ ਆਇਆ। ਮੈਂ ਈਓ ਮੌਕੇ ਤੇ ਆਏ ਨੇ, ਉਹਨਾਂ ਨੇ ਕਿਹਾ ਕਿ ਮੈਨੂੰ 2 ਦਿਨ ਦਾ ਸਮਾਂ ਦਿਓ। ਤਹਿਸੀਲਦਾਰ ਮੈਡਮ ਆਏ ਸੀ, ਉਹਨਾਂ ਦੀ ਮੇਰੇ ਖਿਆਲ ਸ਼ਾਇਦ ਮੈਨੂੰ ਮਿਲੇ ਨਹੀਂ, ਚਲੇ ਗਏ। ਐਸਡੀਐਮ ਨਾਭਾ, ਉਹਨਾਂ ਨਾਲ ਮੇਰੀ ਗੱਲ ਹੋਈ ਨਹੀਂ, ਮੈਂ 2-3 ਵਾਰੀ ਫੋਨ ਕੀਤਾ, ਹੁਣ ਉਹਨਾਂ ਦਾ ਫੋਨ ਆ ਰਿਹਾ, ਮੈਂ ਪੁੱਛੂੰਗਾ ਵੀ ਕੀ ਮਸਲਾ। ਔਰ ਇਹ ਵੀ ਪਤਾ ਲੱਗਿਆ ਕਿ ਜਿੱਥੇ ਪਰਚਾ ਕੀਤਾ ਜੀ ਉਹਦਾ ਕੋਈ ਲੈਣ ਦੇਣ ਨਹੀਂ ਟੈਂਡਰ ਨਾਲ ਜੀ, ਟੈਂਡਰ ਕਿਸੇ ਹੋਰ ਦੇ ਨਾਂ ਤੇ ਹੈ ਜੀ, ਟੈਂਡਰ ਕੋਈ ਬੁਢਲਾਡੇ ਦਾ ਬੰਦਾ ਜਿਹਦੇ ਨਾਂ ਤੇ ਹੈ ਸ਼ਾਇਦ, ਤੇ ਆਪਾਂ ਪਰਚਾ ਕਿਸੇ ਹੋਰ ਤੇ ਕਰ ਰਹੇ ਹਾਂ, ਯਾਨੀ ਕਿ ਕਿਤੇ ਨਾ ਕਿਤੇ ਮਿਸਗਾਈਡ ਆ। ਇਹਦਾ ਪ੍ਰੋਪਰ ਸੋਲੂਸ਼ਨ ਔਰ ਬਤੌਰ ਐਮਐਲਏ ਮੇਰੀ ਨੌਲੇਜ ਦੇ ਵਿੱਚ ਇਹ ਗੱਲ ਲਿਆਉਣੀ ਚਾਹੀਦੀ ਸੀਗੀ ਕਿ ਇਹ ਮਸਲਾ ਜੀ, ਬਹਿ ਕੇ ਆਪਾਂ ਦੁਕਾਨਦਾਰ ਭਰਾਵਾਂ ਨੂੰ ਸਾਰਿਆਂ ਨੂੰ ਬਹਿ ਕੇ ਗੱਲ ਕਰਦੇ ਵੀ ਮਸਲਾ ਕਿੱਥੇ ਹੈ, ਇਹਦਾ ਹੱਲ ਕਿਵੇਂ ਕੀਤਾ ਜਾਵੇ। ਸੋ ਇੱਥੇ ਆ ਕੇ ਮਿਸਕਮਿਊਨੀਕੇਸ਼ਨ ਦਾ ਗੈਪ ਆ, ਇਹਨੂੰ ਠੀਕ ਕਰਕੇ ਜਲਦੀ ਜਲਦੀ।